ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਇੱਕ ਛੋਟੀ ਜਿਹੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਇੱਕ ਬਹੁਤ ਵਧੀਆ ਜਾਣਕਾਰੀ ਸ਼ੇਅਰ ਕਰਨੀ ਆ, ਜੋ ਕਿ ਹੈ ਸਪੈਸ਼ਲੀ ਆਪਣੀ ਆਪਸ਼ਨ ਟ੍ਰੇਡ ਬਾਰੇ। ਆਪਸ਼ਨ ਦੇ ਵਿੱਚ ਕੀ ਹੁੰਦਾ ਹੈ ਕਿ ਕਈ ਵਾਰ ਆਪਣਾ ਬ੍ਰੇਕ ਡਾਊਨ ਮਿਸ ਹੋ ਜਾਂਦਾ ਹੈ, ਕਈ ਵਾਰੀ ਬ੍ਰੇਕ ਆਊਟ ਮਿਸ ਹੋ ਜਾਂਦਾ ਹੈ। ਜਿਵੇਂ ਦੇਖੋ ਕਿ ਇੱਥੇ ਮਾਰਕੀਟ ਨੇ ਪਹਿਲਾਂ ਇੱਥੋਂ ਸਪੋਰਟ ਲਿਆ, ਫਿਰ ਤੋਂ ਸਪੋਰਟ ਲਿਆ, ਫਿਰ ਮਾਰਕੀਟ ਨੇ ਸਹਿਜੇ ਸਹਿਜੇ ਇੱਥੇ ਟਾਈਮ ਸਪੈਂਡ ਕਰਕੇ ਇਸ ਨੂੰ ਬ੍ਰੇਕ ਡਾਊਨ ਕੀਤਾ। ਇਹ ਟ੍ਰੇਡ ਅੱਜ ਮੇਰੇ ਤੋਂ ਵੀ ਮਿਸ ਹੋ ਗਈ ਸੀ, ਠੀਕ ਆ। ਇਹਦੇ ਵਿੱਚ ਆਪਾਂ ਕੀ ਕਰਨਾ ਹੁੰਦਾ, ਟ੍ਰੇਡ ਆਪਾਂ ਇੱਥੇ ਲੈਣੀ ਹੁੰਦੀ ਹੈ, ਠੀਕ ਆ। ਬਾਅਦ ਦੇ ਵਿੱਚ ਮਾਰਕੀਟ ਬਹੁਤ ਥੱਲੇ ਚੱਲ ਜਾਂਦੀ ਹੈ, ਆਪਣੀ ਟ੍ਰੇਡ ਮਿਸ ਹੋ ਜਾਂਦੀ ਹੈ, ਠੀਕ ਆ। ਉਸ ਤੋਂ ਬਾਅਦ ਆਪਾਂ ਟ੍ਰੇਡ ਕਿਵੇਂ ਲੈ ਸਕਦੇ ਹਾਂ? ਬਿਲਕੁਲ ਸਿੰਪਲ ਤਰੀਕੇ ਨਾਲ। ਜਦੋਂ ਵੀ ਮਾਰਕੀਟ ਬ੍ਰੇਕ ਆਊਟ ਜਾਂ ਬ੍ਰੇਕ ਡਾਊਨ ਕਰਦੀ ਆ, ਜਿਹੜਾ ਪਹਿਲਾ, ਜਿਵੇਂ ਮੰਨ ਲਓ ਕਿ ਇੱਥੇ ਬ੍ਰੇਕ ਡਾਊਨ ਕੀਤਾ, ਪਹਿਲਾ ਬਾਉਂਸ ਆਇਆ, ਉੱਥੇ ਆਪਾਂ ਸੈੱਲ ਕਰਾਂਗੇ। ਸੈੱਲ ਕਿਵੇਂ ਕਰਨਾ ਹੈ, ਉਹ ਆਪਾਂ ਪ੍ਰੀਮੀਅਮ ਦੇ ਚਾਰਟ ਤੇ ਦੇਖਾਂਗੇ। ਤੇ ਜਿਵੇਂ ਬ੍ਰੇਕ ਆਊਟ ਹੋਇਆ, ਜਿਵੇਂ ਮੰਨ ਲਓ ਕਿ ਮਾਰਕੀਟ ਉੱਤੇ ਨੂੰ ਬ੍ਰੇਕ ਆਊਟ ਕੀਤਾ ਕਿਸੇ ਰੇਂਜ ਦਾ, ਉਸ ਤੋਂ ਬਾਅਦ ਪਹਿਲੀ ਡਿਪ ਆਵੇਗੀ ਜਿਹੜੀ, ਉਹ ਸਪੈਸ਼ਲੀ ਬਹੁਤ ਵਧੀਆ ਹੁੰਦੀ ਆ ਟ੍ਰੇਡ ਕਰਨ ਲਈ, ਜਿੱਥੇ ਕਿ ਆਪਣੀ ਜਿਹੜੀ ਟ੍ਰੇਡ ਸਕਸੈਸ ਹੋਣ ਦੇ ਲਗਭਗ 95% ਤੱਕ ਚਾਂਸ ਹੁੰਦੇ ਆ ਤੇ ਸਟਾਪ ਲਾਸ ਵੀ ਆਪਾਂ ਛੋਟਾ ਰੱਖ ਸਕਦੇ ਆ। ਤੇ ਦੋਨਾਂ ਚੀਜ਼ਾਂ ਦੇ ਲਈ ਆਪਾਂ ਜਦੋਂ ਆਪਣਾ ਮੰਨ ਲਓ ਕਿ ਬ੍ਰੇਕਡਾਊਨ ਹੋਣ ਤੋਂ ਬਾਅਦ ਮਾਰਕੀਟ ਤੇਜ਼ੀ ਨਾਲ ਚੱਲ ਰਹੀ ਹੈ, ਤੇ ਆਪਾਂ ਕਰਨਾ ਕੀ ਆ ਕਿ ਜਿਹੜਾ ਵੀ ਆਪਾਂ ਕਾਲ ਬਾਏ ਕਰਨੀ ਆ ਜਾਂ ਪੁੱਟ ਬਾਏ ਕਰਨੀ ਆ, ਮੰਨ ਲਓ ਕਿ ਬ੍ਰੇਕ ਆਊਟ ਹੋਇਆ ਤੇ ਆਪਾਂ ਕਾਲ ਦਾ ਚਾਰਟ ਓਪਨ ਕਰਾਂਗੇ, ਜੇ ਬ੍ਰੇਕਡਾਊਨ ਹੋਇਆ ਤੇ ਪੁੱਟ ਦਾ ਚਾਰਟ ਓਪਨ ਕਰਾਂਗੇ, ਠੀਕ ਆ। ਉਹ ਓਪਨ ਕਰਕੇ ਰੱਖ ਲੈਣਾ, ਨਿਫਟੀ ਨੂੰ ਬਾਅਦ ਦੇ ਵਿੱਚ ਦੇਖਣ ਦੀ ਲੋੜ ਨਹੀਂ ਤੁਹਾਨੂੰ, ਠੀਕ ਆ। ਤੇ ਆਪਾਂ ਚੱਲਾਂਗੇ ਹੁਣ ਉਸ ਚਾਰਟ ਤੇ, ਪਹਿਲਾਂ ਪੁੱਟ ਦਾ ਚਾਰਟ ਦੇਖਾਂਗੇ, ਫਿਰ ਆਪਾਂ ਕਾਲ ਦਾ ਚਾਰਟ ਦੇਖਾਂਗੇ। ਤੇ ਇੱਥੇ ਆਪਾਂ ਪੁੱਟ ਦਾ ਚਾਰਟ ਓਪਨ ਕਰ ਲਿਆ, ਠੀਕ ਆ। ਪੁੱਟ ਦੇ ਵਿੱਚ ਜਿਵੇਂ ਦੇਖੋ ਕਿ ਇੱਥੇ ਆਪਾਂ ਨੂੰ ਬ੍ਰੇਕ ਆਊਟ ਹੋਇਆ ਸੀ। ਦੇਖੋ ਕਿ ਜੇ ਪੁੱਟ ਦੇ ਵਿੱਚ ਆਪਾਂ ਦੇਖੀਏ ਤੇ ਉਹ ਜਿਹੜਾ ਰੈਜ਼ਿਸਟੈਂਸ ਫੇਸ ਕਰ ਰਹੀ ਸੀ ਮਾਰਕੀਟ, ਉਹ ਆਹ ਰੈਜ਼ਿਸਟੈਂਸ ਸੀ, ਠੀਕ ਹੈ। ਵੈਸੇ ਆਪਾਂ ਇੱਥੋਂ ਟ੍ਰੇਡ ਕਰਨੀ ਸੀ, ਸਟਾਪ ਲਾਸ ਆਪਣਾ ਇਹ ਹੋਣਾ ਸੀ, ਠੀਕ ਹੈ। ਇੱਥੋਂ ਆਪਣਾ ਬ੍ਰੇਕ ਡਾਊਨ ਹੋਇਆ ਸੀ, ਠੀਕ ਹੈ, ਉਧਰ, ਪਰ ਇਹਦੇ ਵਿੱਚ ਬ੍ਰੇਕ ਆਊਟ ਆਖੋਂ ਹੀ ਸ਼ੋ ਕਰੇਗਾ, ਕਿਉਂਕਿ ਚਾਹੇ ਪੁੱਟ ਦਾ ਚਾਰਟ ਹੋਵੇ ਚਾਹੇ ਕਾਲ ਦਾ ਹੋਵੇ, ਇਹ ਉੱਤੇ ਨੂੰ ਹੀ ਵੱਧਦਾ ਹੈ, ਠੀਕ ਹੈ। ਤੇ ਇੱਥੇ ਜਿਉਂ ਹੀ ਮਤਲਬ ਪ੍ਰੀਮੀਅਮ ਉੱਤੇ ਜਾਣ ਲੱਗਾ ਤੇ ਬਹੁਤ ਵੀਰ ਕਰਦੇ ਕੀ ਆ ਕਿ ਜਦੋਂ ਬ੍ਰੇਕ ਆਊਟ ਹੋਣ ਤੋਂ ਕਾਫੀ ਬਾਅਦ ਪ੍ਰੀਮੀਅਮ ਇੰਨਾ ਉੱਤੇ ਚੱਲ ਜਾਂਦਾ, ਉੱਥੇ ਬਾਏ ਕਰ ਲੈਂਦੇ ਆ, ਪਰ ਉੱਥੇ ਨਹੀਂ ਤੁਸੀਂ ਬਾਏ ਕਰਨਾ, ਤੁਸੀਂ ਰਿਲੈਕਸ ਹੋ ਕੇ ਬੈਠ ਜਾਣਾ ਆ। ਬਸ ਇਸ ਤਰ੍ਹਾਂ ਦਾ ਰੈੱਡ ਕੈਂਡਲ ਬਣਨ ਦਾ ਵੇਟ ਕਰਨਾ ਹੈ, ਚਾਹੇ ਇਸ ਤਰ੍ਹਾਂ ਦਾ ਰੈੱਡ ਕੈਂਡਲ ਬਣ ਜਾਵੇ, ਚਾਹੇ ਇਸ ਤਰ੍ਹਾਂ ਦਾ ਬਣ ਜਾਵੇ, ਕਿਸੇ ਵੀ ਤਰ੍ਹਾਂ ਦਾ ਰੈੱਡ ਕੈਂਡਲ ਬਣ ਜਾਵੇ ਬ੍ਰੇਕ ਆਊਟ ਤੋਂ ਬਾਅਦ ਜਾਂ ਬ੍ਰੇਕ ਡਾਊਨ ਤੋਂ ਬਾਅਦ, ਜਦੋਂ ਰੈੱਡ ਕੈਂਡਲ ਕਲੋਜ਼ ਹੋ ਗਿਆ, ਉਸ ਤੋਂ ਬਾਅਦ ਤੁਸੀਂ ਉਸੇ ਵੇਲੇ ਐਂਟਰੀ ਕਰ ਲੈਣੀ ਹੈ। ਸਟਾਪ ਲਾਸ ਤੁਸੀਂ 10 ਪੁਆਇੰਟ ਦਾ ਲਗਾਉਣਾ ਹੈ, ਠੀਕ ਹੈ। 10 ਪੁਆਇੰਟ ਦਾ ਸਟਾਪ ਲਾਸ ਲਗਾ ਕੇ ਐਂਟਰੀ ਕਰ ਲੈਣੀ ਹੈ। ਟਾਰਗੇਟ ਤੁਹਾਡਾ ਜਿਹੜਾ ਪਿਛਲਾ ਹਾਈ ਹੋਵੇਗਾ ਪਹਿਲਾਂ ਉਹ ਹੋਵੇਗਾ, ਠੀਕ ਹੈ। ਜੇ ਉਹ ਹਾਈ ਬ੍ਰੇਕ ਹੋ ਗਿਆ ਤੇ ਉਸ ਤੋਂ ਬਾਅਦ ਤੁਸੀਂ ਹੋਰ ਪਿੱਛੇ ਕੋਈ ਹਾਈ ਪ੍ਰੀਮੀਅਮ ਦੇ ਵਿੱਚ ਹੋਵੇਗਾ ਉਹ ਦੇਖ ਸਕਦੇ ਜੋ, ਜਾਂ ਫਿਰ ਤੁਸੀਂ 1:2 ਟਾਰਗੇਟ ਰੱਖ ਸਕਦੇ ਜੋ। ਜੇ 1:2 ਤੋਂ ਉੱਤੇ ਮਿਲ ਰਿਹਾ ਹੈ ਤੇ ਉੱਥੇ ਤੁਸੀਂ ਕੀ ਕਰ ਸਕਦੇ ਜੋ, ਸਟਾਪ ਲਾਸ ਟ੍ਰੇਲ ਕਰ ਸਕਦੇ। ਜਿਵੇਂ ਮੰਨ ਲਓ ਕਿ ਇੱਥੇ ਆਪਾਂ ਇਹ ਟ੍ਰੇਡ ਕੀਤੀ ਸੀ, ਇੱਥੇ ਆਪਾਂ ਐਂਟਰੀ ਕੀਤੀ ਸੀ, ਉਹ ਵੈਸੇ ਦੂਸਰਾ ਸੀ 155 ਦਾ ਸੀ, ਇੱਕ ਹੋਰ ਕੋਈ ਆਪਾਂ ਪੁੱਟ ਬਾਏ ਕੀਤਾ ਹੋਇਆ, ਓਪਨ ਕੀਤਾ ਹੋਇਆ, ਉਹ 24,850 ਦਾ ਸੀ, ਠੀਕ ਹੈ। ਜਿਵੇਂ ਇੱਥੇ ਮੰਨ ਲਓ ਕਿ 122 ਤੇ ਆਪਣੀ ਐਂਟਰੀ ਹੋਈ ਤੇ ਪਹਿਲਾ ਟਾਰਗੇਟ ਆਪਣਾ ਇਹੀ ਹੋਵੇਗਾ ਜੋ 149.48 ਦੇ ਕੋਲ ਹੈ, ਜਿੱਥੇ ਜਾ ਕੇ ਮਾਰਕੀਟ ਨੇ ਬਾਅਦ ਰਿਜੈਕਸ਼ਨ ਵੀ ਲਿਆ ਸੀ, ਠੀਕ ਹੈ। ਮਤਲਬ ਕਿ ਆਪਾਂ ਚੱਲਦੀ ਤੇ ਭੱਜ ਕੇ ਨਹੀਂ ਚੜ੍ਹਨਾ, ਰੈੱਡ ਕੈਂਡਲ ਬਣਨ ਦਾ ਵੇਟ ਕਰਨਾ ਪ੍ਰੀਮੀਅਮ ਦੇ ਵਿੱਚ, ਫਿਰ ਆਪਾਂ ਐਂਟਰੀ ਲੈਣੀ ਆ। ਕਾਲ ਸਾਈਡ ਵੀ ਤੁਸੀਂ ਇਸੇ ਤਰ੍ਹਾਂ ਕਰ ਸਕਦੇ ਜੋ ਤੇ ਪੁੱਟ ਸਾਈਡ ਵੀ ਇਸੇ ਤਰ੍ਹਾਂ ਕਰ ਸਕਦੇ ਜੋ, ਠੀਕ ਆ। ਉਹਦੀ ਐਗਜ਼ਾਮਪਲ ਦਿਖਾਉਣ ਦੀ ਤੁਹਾਨੂੰ ਲੋੜ ਨਹੀਂ, ਸਮਝ ਲੱਗ ਗਈ ਹੋਵੇਗੀ। ਮਤਲਬ ਕਿ ਇੱਥੋਂ ਬ੍ਰੇਕ ਆਊਟ ਆਪਣਾ ਮਿਸ ਹੋ ਗਿਆ ਜਾਂ ਬ੍ਰੇਕ ਡਾਊਨ ਮਿਸ ਹੋ ਗਿਆ, ਉਸ ਤੋਂ ਬਾਅਦ ਆਪਾਂ ਜੇ ਬ੍ਰੇਕ ਡਾਊਨ ਹੋਇਆ, ਪੁੱਟ ਦਾ ਚਾਰਟ ਓਪਨ ਕਰ ਲੈਣਾ ਹੈ, ਉਹਦੇ ਵਿੱਚ ਰੈੱਡ ਕੈਂਡਲ ਬਣਨ ਦਾ ਵੇਟ ਕਰਨਾ ਹੈ। ਰੈੱਡ ਕੈਂਡਲ ਦਾ ਲੋ ਹਾਈ ਬ੍ਰੇਕ ਹੋਣ ਦਾ ਬਾਅਦ ਚ ਵੇਟ ਨਹੀਂ ਕਰਨਾ। ਜਦੋਂ ਹੀ ਰੈੱਡ ਕੈਂਡਲ ਕਲੋਜ਼ ਹੋ ਗਿਆ, ਉੱਥੇ ਹੀ ਆਪਾਂ ਬਾਏ ਕਰ ਲੈਣਾ ਹੈ। ਪਰ ਜਦੋਂ ਸਟਾਪ ਲਾਸ ਹਿੱਟ ਹੋਇਆ, ਉਸੇ ਵੇਲੇ ਆਪਾਂ ਸਟਾਪ ਲਾਸ ਵੀ ਦੇ ਦੇਣਾ ਹੈ। ਮੈਕਸਿਮਮ ਟਾਈਮ ਤੁਹਾਨੂੰ ਇਹ ਫਾਇਦਾ ਦੇ ਕੇ ਜਾਵੇਗਾ, ਠੀਕ ਹੈ, ਕਿਉਂਕਿ ਜਦੋਂ ਮਾਰਕੀਟ ਦੇ ਵਿੱਚ ਪਹਿਲਾ ਪੁੱਲ ਬੈਕ ਆਉਂਦਾ ਹੈ ਜਾਂ ਫਿਰ ਪਹਿਲੀ ਡਿਪ ਆਉਂਦੀ ਹੈ, ਉਹ ਹਮੇਸ਼ਾ ਬਾਇੰਗ ਕੀਤੀ ਜਾਂਦੀ ਹੈ ਤੇ ਉੱਤੇ ਪਹਿਲਾਂ ਬ੍ਰੇਕ ਆਊਟ ਨਾਲੋਂ ਵੀ ਵਧੀਆ ਰਿਸਕ ਰਿਵਾਰਡ ਕਈ ਵਾਰੀ ਮਿਲ ਜਾਂਦਾ ਹੈ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ। ਮਿਲਾਂਗੇ ਨੈਕਸਟ ਵੀਡੀਓ 'ਚ। ਧੰਨਵਾਦ।